PunjabZoom Web Channel ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਜਿਵੇਂ ਕਿ ਅੱਜ ਤੁਸੀਂ ਦੇਖ ਰਹੇ ਹੋ, ਕੱਲ ਇਹ ਜਿਵੇਂ ਦੋਨੋਂ ਤਰਫੋਂ ਇਹ ਆਪਣਾ ਹਰਿਆਣਾ ਪੰਜਾਬ ਬਾਰਡਰ ਖੋਲ੍ਹ ਦਿੱਤਾ ਗਿਆ ਸੀਗਾ ਤੇ ਬੱਸਾਂ ਵੀ ਚੱਲ ਰਹੀਆਂ ਸੀਗੀਆਂ ਔਰ ਰਾਹਗੀਰ ਆ ਵੀ ਜਾ ਰਹੇ ਸੀਗੇ, ਪਰ ਅੱਜ ਤੁਸੀਂ ਦੇਖ ਸਕਦੇ ਹੋ ਰਾਹਗੀਰਾਂ ਨੂੰ ਇੱਥੇ ਹੀ ਉਤਰ ਕੇ ਪੈਦਲ ਹੀ ਜਾਣਾ ਪੈ ਰਿਹਾ, ਜਿਸ ਵਿੱਚ ਬਜ਼ੁਰਗ ਮਹਿਲਾ ਆ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ।
ਪੂਰਾ ਗਲਤ ਲਾਇਆ ਇਹਨਾਂ ਨੇ।
ਆ ਦੇਖ ਸਕਦੇ ਹੋ ਜਿਵੇਂ ਇਹ ਇੱਥੇ ਹੀ ਬਹਿ ਗਏ ਨੇ, ਇਹਨਾਂ ਦੀ ਮਜਬੂਰੀ ਹੈ ਬੈਠਣਾ, ਇੱਥੇ ਹੀ ਰੋਟੀ ਖਾ ਰਹੇ ਨੇ। कहाँ से आ रहे हो आप?
लुधियाने से भाई।
लुधियाना से ब- कैसे आए थे यहाँ तक?
राजपुरा बस में आए,
हाँ हाँ।
आगे पैदल जा रहे हैं अम्बाला।
कहाँ जाना अब आपने? ये आपको इतनी कठिनाई आ रहे हो, आप क्या कहना चाहते हो इसके बारे में?
बहुत बड़ी परेशानी हो रही है, बहुत ज़्यादा थक गए भाई साहब, बहुत परेशानी हो रही। चलो कोई बात।
आप कहाँ से आए हो?
भाई बरनाले से आया हूँ मैं।
बरनाला से कैसे आए यहाँ तक?
बस तक आया भाई, कभी कहीं मैं कभी कहीं मैं दस गाड़ी बदल ली वाहन।
नहीं, अम, जाना कहाँ है आपने?
जाना तो यूपी मुजफ्फरनगर।
क्या आपको कैसे, मतलब क्या कहना चाहते हो इसके बारे में आप?
बस कहना क्या चाहते हैं भाई, हम तो तीन महीने में निकट का आए वहाँ से मजबूरी में, और अब भी मजबूरी है, भाई की शादी है लड़की की, जिस मारो जा रहे बस पच्चीस सौ छब्बीस सौ रुपये लग लिए इन लो यार, बर्बाद हो गए। तो क्या करें,
बैठ जा पाँच मिनट, बैठ जा।
क्यों नहीं कुछ कहने का। रोटी घेर दे, रोटी घेर दे बेचारे को, ये भी तो भूखे, रोटी घेर दे तोड़ के, आधी घेर दे तोड़।
ਆ ਤੁਸੀਂ ਦੇਖ ਰਹੇ ਹੋ ਰਾਜਪੁਰਾ ਸ਼ੰਭੂ ਬਾਰਡਰ ਤੇ ਜਿਹੜੀਆਂ ਇਹ ਬੱਸਾਂ ਪਿੱਛੋਂ ਆ ਰਹੀਆਂ ਨੇ, ਕੋਈ ਜਲੰਧਰ ਤੋਂ, ਕੋਈ ਹੁਸ਼ਿਆਰਪੁਰ ਤੋਂ, ਕੋਈ ਲੁਧਿਆਣੇ ਤੋਂ, ਕੋਈ ਖੰਨੇ ਤੋਂ, ਇਹ ਬੱਸਾਂ ਰਾਹੀਂ ਵੀ ਆ ਰਹੇ ਨੇ, ਪਰ ਕੋਈ ਬੱਸਾਂ ਰਾਜਪੁਰੇ ਰੁਕ ਜਾਂਦੀਆਂ ਨੇ, ਕੋਈ ਖੰਨੇ ਰੁਕ ਜਾਂਦੀਆਂ, ਕੋਈ ਟੈਂਪੂਆਂ 'ਚ ਆ ਰਿਹਾ, ਕੋਈ ਪੈਦਲ ਆ ਰਿਹਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ, ਜਿੱਥੇ ਰਾਹਗੀਰਾਂ ਨੂੰ ਵੀ ਜਿਹੜਾ ਇਹ ਬਾਰਡਰ ਬੰਦ ਹੋਣ ਕਰਕੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਆ ਆਪਾਂ ਹੁਣ ਲਾਈਵ ਤੁਸੀਂ ਜੁੜੇ ਰਹੋ ਪੰਜਾਬ ਜ਼ੂਮ ਨਾਲ ਔਰ ਬ- ਆ ਹੋਰ ਵੀ ਤੁਹਾਨੂੰ ਅਗਲਾ ਜਿਹੜਾ ਹੈਗਾ ਰਾ- ਜਿਹੜੀ ਸ਼ੰਭੂ ਦੀ ਬਾਰਡਰ ਦੀ, ਇਹ ਅੰਬਾਲਾ ਹਰਿਆਣਾ ਬਾਰਡਰ ਦੀਆਂ ਲਾਈਵ ਤਸਵੀਰਾਂ ਹੋਰ ਵੀ ਦਿਖਾਵਾਂਗੇ, ਜਿਹੜੀ ਹੈਗੀ ਹੈ ਜਾਣਕਾਰੀ ਲਾਈਵ ਦਿਖਾਵਾਂਗੇ ਤੁਹਾਨੂੰ। ਤੁਸੀਂ ਬਣੇ ਰਹੋ ਪੰਜਾਬ ਜ਼ੂਮ ਨਾਲ। ਆ ਤੁਸੀਂ ਦੇਖ ਰਹੇ ਹੋ ਜਿਵੇਂ ਇਹ ਜਿਹੜੇ ਆ ਰਹੇ ਨੇ ਇਹ ਰਾਹਗੀਰ, ਜਿਨ੍ਹਾਂ ਨੇ ਪੰਜਾਬ ਚੋਂ ਹਰਿਆਣਾ ਜਾਣਾ ਸੀ ਜਾਂ ਅ, ਦਿੱਲੀ ਸਾਈਡ ਜਾਣਾ ਸੀ, ਉਹਨਾਂ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਜਿਨ੍ਹਾਂ ਕਰਕੇ ਇਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ ਔਰ ਇਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਰਹੇ। ਤੁਸੀਂ ਇਹਨਾਂ ਦੀ ਜ਼ਬਾਨੀ ਸੁਣਿਆ ਹੁਣੀ, ਛੋਟੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਬਜ਼ੁਰਗ ਮਹਿਲਾ, ਬਜ਼ੁਰਗ ਜੈਂਟਸ, ਤੇ ਆਪਾਂ ਦੇਖ ਸਕਦੇ ਹਾਂ ਇਹਨਾਂ ਨੂੰ ਇਹ ਜਿਵੇਂ ਭੁੱਖੇ ਪਿਆਸੇ ਆ, ਜਿਵੇਂ ਉਰੇ ਕਈ ਸੰਗਤਾਂ ਵੱਲੋਂ ਲੰਗਰ ਲਾਏ ਗਏ ਨੇ, ਇਹ ਲੰਗਰ ਹੀ ਛਕ ਰਹੇ ਨੇ।
क्या नाम है ਤੁਹਾਡਾ ਬਾਬਾ ਜੀ?
किशन।
कहाँ से आए हो आप?
भट्टे से आए, मोगा।
अब कहाँ जाओगे?
ब्याह है, शादी है।
क्या दिक्कत आ रही है आपको?
शादी है, आज बात बढ़ना।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਤੁਸੀਂ ਆਏ ਹੋ ਆਪਣਾ ਇੱਥੇ ਜਿਵੇਂ ਅਹ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਲੁਧਿਆਣਾ ਜ਼ਿਲ੍ਹੇ ਚੋਂ ਆਏ ਹਾਂ।
ਅੱਛਾ, ਅੰਮਾ ਵੀ ਨਾਲ ਹੀ ਹੈ?
ਹਾਂਜੀ।
ਕਿਵੇਂ ਆਏ ਹੋ ਉਰੇ ਤੱਕ ਤੁਸੀਂ ਫਿਰ, ਕਿਵੇਂ ਪਹੁੰਚੇ ਹੋ?
ਅਸੀਂ ਅਹ, ਰਾਜਪੁਰੇ ਤੋਂ ਟੈਂਪੂ ਚ ਆਏ।
ਤੇ ਹੁਣ ਜਾਣਾ ਕਿੱਥੇ ਹੈ ਤੁਸੀਂ?
ਗੋਪਾਲ ਮੋਚਨ।
ਗੋਪਾਲ ਮੋਚਨ। ਹੁਣ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਕੋਈ?
ਦਿੱਕਤ ਤਾਂ ਹੁਣ ਦੇਖੋ, ਹੋ ਉੱਥੇ ਤੁਰ ਕੇ ਜਾਣਾ ਪੈਣਾ ਬਹੁਤ।
ਬਹੁਤ ਇਸ ਉਮਰ 'ਚ ਜ਼ਿਆਦਾ ਉਹ ਲੱਗਦਾ ਨਾ। ਆ ਤੁਸੀਂ ਦੇਖ ਸਕਦੇ ਹੋ, ਇਹ ਬਜ਼ੁਰਗ ਮਹਿਲਾ ਦਾ ਆਪਣਾ ਔਰ ਮੇਲ ਫੀਮੇਲ ਦੋਨੋਂ ਮਾਲਕ ਤੀਮੀ ਨੇ। ਆਹ ਦੋਨੋਂ ਬਜ਼ੁਰਗ ਨੇ ਜਿਹੜੇ ਲੁਧਿਆਣੇ ਤੋਂ ਆਏ ਨੇ, ਤੰਗ ਹੁੰਦੇ ਹੋਏ ਆਏ ਨੇ ਔਰ ਹੁਣ ਇਹਨਾਂ ਨੂੰ ਪੈਦਲ ਜਾਣਾ ਪੈ ਰਿਹਾ। ਉਰੇ ਤੋਂ ਪੈਦਲ ਜਾ ਰਹੇ ਨੇ ਇਹ, ਜਿਹਦੇ ਚੱਲਦੇ ਹੋਏ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿਸ ਕਰਕੇ ਇਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਆਪਾਂ ਕਹਿ ਸਕਦੇ ਹਾਂ ਘੱਟੋ ਘੱਟ ਇਹਨਾਂ ਦੀ ਉਮਰ ਸੱਤਰ ਅੱਸੀ ਸਾਲ ਦੀ ਹੋਊਗੀ। ਜੋ ਦੇਖ ਲਓ, ਆ ਜਿਹੜੇ ਹਰਿਆਣਾ ਵੱਲ ਤੋਂ ਆ ਰਹੇ ਨੇ ਰਾਹਗੀਰ, ਇਹ ਵੀ ਪੈਦਲ ਆ ਰਹੇ ਨੇ। ਹਾਂਜੀ, ਕਿਆ ਨਾਮ ਹੈ ਤੁਹਾਡਾ?
ਰਾਜਕੁਮਾਰ।
ਕਿੱਥੋਂ ਆ ਰਹੇ ਹੋ?
ਇਹ ਪਾਣੀਪਤ।
ਅ, ਕਿੱਥੇ ਜਾਣਾ ਸੀਗਾ?
ਰਾਜਪੁਰਾ।
ਤੁਹਾਨੂੰ ਹੁਣ ਸਾ- ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਆ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕਹਿਣਾ ਕਿ ਜੀ ਬੜੀ ਮੁਸ਼ਕਿਲ ਹੋਈ, ਤੀਜਾ ਦਿਨ ਹੈ, ਅਸੀਂ ਪਰੇਸ਼ਾਨ ਹੋ ਰਹੇ।
ਪੈਦਲ ਹੀ ਆ ਰਹੇ ਹੋ?
ਪਹਿਲਾਂ ਬੱਸ ਸੀ।
ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਕਿੱਥੋਂ ਆ ਰਹੇ ਹੋ ਭੈਣ ਜੀ?
मैं अम्बाला से आ रही हूँ।
कहाँ जाना था आपने?
पटियाला जाना है।
आपको ਹੁਣ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਆ ਕਹਿਣਾ ਚਾਹੁੰਦੇ ਹੋ?
इतना पैदल चलना पड़ रहा है।
ਕਿਆ ਕਹਿਣਾ ਚਾਹੁੰਦੇ ਹੋ?
मैं अम्बाला से आ रही हूँ।
ਜਿਵੇਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਇਹ ਜਿਹੜੇ ਇਹ ਹਰਿਆਣੇ ਚੋਂ ਪੰਜਾਬ 'ਚ, ਪੰਜਾਬ ਚੋਂ ਹਰਿਆਣਾ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਕਾਫੀ ਮੁਸ਼ੱਕਤ ਦਾ ਜਾਂ ਸਮ ਆਪਾਂ ਕਹਿ ਸਕਦੇ ਹਾਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਹੁਣ ਇਹ ਸੰਘਰਸ਼ ਮੋਰਚਾ ਵੱਲੋਂ ਇਹ ਜਿਹੜੇ ਬਾਰਡਰ ਪੰਜਾਬ ਪੁਲਿਸ ਵੱਲੋਂ ਵੀ ਇਹ ਜਿਹੜੇ ਲਾਏ ਗਏ ਸੀ ਬੈਰੀਕੇਡ, ਉਹ ਵੀ ਹਟਾ ਦਿੱਤੇ ਗਏ ਨੇ। ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਇੱਥੇ ਇੱਥੇ ਰੱਖ ਦੇ, ਇੱਥੇ ਰੱਖ ਦੇ ਭਾਈ,
ਬਨੂੜ ਵਾਲੇ ਰੋਕ ਰਹੇ ਨੇ ਜੀ, ਰਾਜਪੁਰੇ ਵਾਲੇ ਰੋਕ ਰਹੇ ਨੇ।
ਕਿਹੜੇ ਆ ਜੀ ਉੱਥੇ? ਤੇ ਉਹਨਾਂ ਨੂੰ ਵੀ ਤੁਸੀਂ ਕਹਿ ਦਿਓ, ਨੰਬਰ ਦਿਓ ਜੀ।
ਸਰ, ਸਾਡੇ ਨਾ ਜੀ ਬਹੁਤ ਬੰਦੇ ਉੱਧਰ ਨੂੰ ਹੋਈ ਜਾਂਦੇ ਆ, ਸਾਨੂੰ ਆਏ ਆ ਵੀ ਉਰੇ ਘੱਟੋ ਘੱਟ ਬੰਦੇ ਆ ਜਾਣ, ਅਸੀਂ ਆਪਣਾ ਅਗਲੀ ਕਾਰਵਾਈ ਕਰ ਲਈਏ।
ਉਹ ਪਿਛਲੇ ਨਾਕੇ ਵੜਦੇ, ਇੱਧਰ ਨੂੰ ਵੜਦੇ ਆ ਪਿੰਡਾਂ ਨੂੰ।
ਨਹੀਂ ਬੇਟੇ, ਚਲੋ ਨਾ ਤੁਸੀਂ ਦੇ ਦਿਓ ਸਰ, ਨੰਬਰ ਦੇ ਦਿਓ, ਮੈਂ ਗੱਲ
ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਲਾਈਵ ਤਸਵੀਰਾਂ, ਜਿੱਥੇ ਸ਼ੰਭੂ ਮੋਰਚਾ ਵੱਲੋਂ ਪੰਜਾਬ ਪੁਲਿਸ ਵੱਲੋਂ ਲਾਏ ਗਏ ਬੈਰੀਕੇਡ। ਜਲ ਪੰਜਾਬ ਪੁਲਿਸ ਵੱਲੋਂ ਜੇ ਇਹਨਾਂ ਦਾ ਕਹਿਣਾ ਹੈਗਾ ਸ਼ੰਭੂ ਮੋਰਚਾ ਵੱਲੋਂ ਵੀ ਪੰਜਾਬ ਪੁਲਿਸ ਉਹਨਾਂ ਨੂੰ ਕਿਸਾਨਾਂ ਨੂੰ ਨਹੀਂ ਰਸਤਾ ਦੇ ਰਹੀ, ਪਰ ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਉਹ ਰਸਤਾ ਦੇ ਰਹੇ, ਉਹਨਾਂ ਨੇ ਕਿਸੇ ਨੂੰ ਨਹੀਂ ਰੋਕਿਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਡੀਐਸਪੀ ਸਾਹਿਬ ਬੋਲਦੇ ਜੀ? ਸਤਿ ਸ਼੍ਰੀ ਅਕਾਲ, ਮੈਂ ਜੋਗਾ ਸਿੰਘ ਚੱਪੜ ਬੋਲਦਾ ਜੀ ਇੱਥੇ ਸ਼ੰਭੂ ਮੋਰਚੇ ਤੋਂ। ਡੀਐਸਪੀ ਸਾਹਿਬ, ਜਿਹੜੇ ਨਾ ਜੀ ਇੱਥੇ ਸ਼ੰਭੂ ਵਾਲੇ ਪਾਸੇ ਉਹ ਲਾਏ ਹੋਏ ਆ, ਰੋਡ ਦੇ ਉੱਤੇ ਬੈਰੀਕੇਡ ਲਾਏ ਹੋਏ ਆ ਜੀ, ਸਾਡੇ ਬਹੁਤ ਬੰਦੇ ਉਹਦੇ ਕਰਕੇ ਵਾਪਸ ਹੋ ਰਹੇ ਆ। ਮੇਰੀ ਹਾਂਜੀ, ਨਹੀਂ ਨਹੀਂ, ਜਿਹੜੇ ਜਿਹੜੇ ਚੈਂਸਨ ਹਵੇਲੀ ਕੋਲ ਜਿਹੜਾ ਲਾਇਆ ਹੋਇਆ ਨਾ ਜੀ, ਉਹ ਮੈਂ ਮੈਂ ਹਾਂਜੀ, ਹੈਲੋ ਹੈਲੋ, ਹਾਂਜੀ ਹਾਂਜੀ ਹਾਂਜੀ, ਇੱਥੇ ਦੇ ਜਿਹੜੇ ਲੋਕਲ ਹੈ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਰ। ਆ ਤੁਸੀਂ ਠੀਕ ਹੈ ਸਰ।
ਕੀ ਹਾਲ ਹੈ ਜੀ?
ਜਿਹੜੇ ਇਹ ਬੈਰੀਕੇਡ ਹਟਾਏ ਗਏ ਆ ਤੁਹਾਡੇ ਵੱਲੋਂ, ਕਿਉਂ ਇਹ, ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ?
ਉਹ ਅਸਲ ਸਾਨੂੰ ਪ੍ਰੋਬਲਮ ਕੋਈ ਨਹੀਂ ਹੈ, ਪੰਜਾਬ ਪੁਲਿਸ ਤੋਂ ਕੋਈ ਪ੍ਰੋਬਲਮ ਨਹੀਂ। ਜਦੋਂ ਮੈਂ ਹੁਣ ਪਿੱਛੇ ਆਇਆ ਤਾਂ ਮੈਨੂੰ ਵੀ ਰੋਕਿਆ ਗਿਆ ਕਿ ਜੀ ਇੱਧਰ ਨੂੰ ਰਸਤਾ ਬੰਦ ਹੈ। ਇੱਕ ਜਦੋਂ ਤੁਸੀਂ ਅੰਮ੍ਰਿਤਸਰ ਤੋਂ ਪੰਜਾਬ ਦੇ ਲੋਕ ਤੁਰ ਰਹੇ ਹੈ ਤੇ ਉਹਨਾਂ ਨੂੰ ਕਿਸੇ ਨੂੰ ਲੁਧਿਆਣੇ ਕਹਿਤਾ ਵੀ ਜੀ ਸ਼ੰਭੂ ਦਾ ਬੰਦ ਹੈ, ਕਿਸੇ ਨੂੰ ਸਰਹੰਦ ਕਹਿਤਾ ਸ਼ੰਭੂ ਬੈਰੀਅਰ ਬੰਦ ਹੈ, ਤਾਂ ਸਾਡੇ ਪੰਜਾਬ ਦੇ ਪੰਜਾਬ ਪੁਲਿਸ, ਦੇਖੋ ਪੰਜਾਬ ਪੁਲਿਸ ਦਾ ਆਪਣਾ ਤਾਂ ਕੋਈ ਮੈਟਰ ਨਹੀਂ, ਸਰਕਾਰ ਇਹ ਕਰਾ ਰਹੀ ਹੈ। ਕੀ ਅਮਰਿੰਦਰ ਸਿੰਘ ਜੀ ਵੱਲੋਂ ਪੰਜਾਬ ਪੁਲਿਸ ਨੂੰ ਹੁਕਮ ਆਇਆ ਕਿ ਸ਼ੰਭੂ ਤੱਕ ਕਿਸਾਨਾਂ ਨੂੰ ਪਹੁੰਚਣ ਨਹੀਂ ਦੇਣਾ? ਅੱਜ ਸ਼ੰਭੂ ਵੀ ਰੋਕਿਆ ਗਿਆ, ਪਿੱਛੇ ਵੀ ਰੋਕਿਆ ਗਿਆ, ਪੰਜਾਬ ਦੇ ਵਿੱਚ ਥਾਂ ਥਾਂ ਸੜਕਾਂ ਦੇ ਨਾਕੇ ਲਾ ਦਿੱਤੇ ਗਏ। ਕੀ ਕਿਸਾਨਾਂ ਦਾ ਜਿਹੜਾ ਕੱਲ ਦਾ ਰੋਹ ਸੀਗਾ, ਉਹ ਰੋਹ ਨੂੰ ਦੇਖਦੇ ਹੋਏ ਅਸੀਂ ਆਹ ਆਹ ਬੈਰੀਅਰ ਵੀ ਪਾਰ ਕਰ ਲਿਆ? ਕੀ ਦਿੱਲੀ ਤੋਂ ਹੁਕਮ ਆਇਆ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਕਿ ਅੱਜ ਪੰਜਾਬ ਦੇ ਵਿੱਚ ਨਾਕੇ ਲਾ ਕੇ ਰੋਕਿਆ ਜਾਵੇ? ਅਸੀਂ ਇਸ ਕਰਕੇ ਬੇਨਤੀ ਕਰ ਰਹੇ ਹਾਂ ਕਿ ਪੰਜਾਬ ਦੀਆਂ ਸੜਕਾਂ ਤੇ ਜਿਹੜੇ ਪੰਜਾਬ ਪੁਲਿਸ ਨੇ ਨਾਕੇ ਲਾਏ ਆ, ਇਹਨਾਂ ਨਾਕਿਆਂ ਨੂੰ ਹਟਾ ਦਿਓ ਤਾਂ ਕਿ ਕਿਸਾਨ ਤਾਂ ਅੱਜ ਵੀ ਹਜ਼ਾਰਾਂ ਦੀ ਤਾਦਾਦ ਚ ਆ ਰਹੇ ਆ।
ਜਿਵੇਂ ਪੰਜਾਬ ਪੁਲਿਸ ਤਾਂ ਕਹਿ ਰਹੀ ਹੈ ਵੀ ਅਸੀਂ ਕਿਸੇ ਨੂੰ ਨਹੀਂ ਰੋਕ ਰਹੇ ਹੈਗੇ, ਸਿੱਧਾ ਜਾਣ ਦੇ ਰਹੇ ਨੇ ਸਰ।
ਮੇਰੀ ਗੱਲ ਸੁਣੋ, ਬਿਲਕੁਲ ਜਦੋਂ ਹੁਣ ਅਸੀਂ ਆਏ ਆ ਤਾਂ ਇਹਨਾਂ ਨੇ ਜ਼ਰੂਰ ਕਿਹਾ, ਲੇਕਿਨ ਮੈਂ ਹੁਣ ਪਿੱਛੇ ਪਿੱਛੇ ਸ਼ੰਭੂ ਬੈਰੀਅਰ ਆਇਆ ਆਪਣਾ ਚੈਂਸਨ ਹਵੇਲੀ ਕੋਲ, ਉਹਨਾਂ ਨੇ ਮੇਰੀ ਕਾਰ ਵੀ ਰੋਕੀ ਹੈ। ਮੈਂ ਕਿਹਾ ਭਾਈ ਅਸੀਂ ਤਾਂ ਸ਼ੰਭੂ ਮੋਰਚੇ ਜਾਣਾ, ਜਾਣਕਾਰ ਹੋਣ ਕਰਕੇ ਸਾਨੂੰ ਆਉਣ ਦਿੱਤਾ, ਤਾਂ ਆਮ ਬੰਦਿਆਂ ਦਾ ਕੀ ਹਾਲਾਤ ਹੋਣਗੇ? ਇਸ ਕਰਕੇ ਮੈਂ ਜ਼ਰੂਰ ਮੰਨਦਾ ਮੈਂ ਜ਼ਰੂਰ ਮੰਨਦਾ ਜਿਹੜੇ ਨਿੱਜੀ ਅਫਸਰ ਹੈ ਉਹਨਾਂ ਦਾ ਕੋਈ ਮਨਸ਼ਾ ਨਹੀਂ ਹੈ ਕਿ ਸਾਨੂੰ ਰੋਕਿਆ ਜਾਵੇ, ਪਰ ਜਦੋਂ ਉਹਨਾਂ ਨੂੰ ਕੋਈ ਹੁਕਮ ਹੁੰਦਾ, ਹੁਣ ਆਹ ਜਿਹੜੇ ਹਰਿਆਣੇ ਦੀ ਫੋਰਸ ਖੜੀ ਹੈ, ਇਹਨਾਂ ਦਾ ਕੋਈ ਨਿੱਜੀ ਮਨਸ਼ਾ ਤਾਂ ਨਹੀਂ ਕਿਸਾਨਾਂ ਦੇ ਨਾਲ ਲੜਾਈ ਲੜਨ ਦਾ।
ਤੁਹਾਡੀ ਕਿਆ ਮੰਗ ਹੈ?
ਇਹ ਤਾਂ ਜਦੋਂ ਵਿਚਾਰਿਆਂ ਨੂੰ ਹੁਕਮ ਆਉਂਦਾ ਇਹ ਤਾਂ ਤਾਂ ਲੜਾਈ ਇਹਨਾਂ ਦਾ ਤਾਂ ਖੜਨਾ ਪੈ ਰਿਹਾ।
ਤੁਸੀਂ ਕਿਆ ਮੰਗ ਕਰਦੇ ਹੋ ਫਿਰ ਹੁਣ ਜੀ?
ਮੰਗ ਕਾਹਦੀ ਕਰਨੀ ਹੈ ਜੀ? ਮੰਗ ਤਾਂ ਸਾਡੀ ਚੁਣੀ ਹੋਈ ਸਰਕਾਰ ਹੈ। ਇਹ ਸਰਕਾਰ ਦੇ ਲੁੱਟੇ ਪੱਟੇ ਤਾਂ ਅਸੀਂ ਕ- ਸਾਰੇ ਸੜਕਾਂ ਤੇ ਹੈ। ਇਸ ਸਰਕਾਰ ਦੀ ਬਦੌਲਤ ਤੇ ਅੱਜ ਆਹ ਰੋਹ ਖੜਾ ਹੋਇਆ। ਜੇ ਨੌਂ ਮਹੀਨੇ ਪਹਿਲਾਂ ਅਮਰਿੰਦਰ ਨੂੰ ਪਤਾ ਲੱਗ ਗਿਆ ਸੀ ਵੀ ਆਹ ਅ, ਜਦੋਂ ਨੀਤੀ ਆਯੋਗ ਦੀ ਮੀਟਿੰਗ 'ਚ ਕਲੀਅਰ ਹੋ ਗਿਆ ਸੀਗਾ ਵੀ ਆਰਡੀਨੈਂਸ ਪਾਸ ਹੋਇਆ, ਜੇ ਅਮਰਿੰਦਰ ਉਦੋਂ ਕਲੀਅਰ ਕਰ ਦਿੰਦਾ, ਆਹੀ ਜਿਹੜੇ ਅ, ਸੰਘਰਸ਼ ਹੈ ਇਹ ਦੋ ਹਜ਼ਾਰ ਉੱਨੀ 'ਚ ਖੜਾ ਹੋ ਜਾਂਦਾ। ਕਿਉਂ ਪਾਸ ਹੁੰਦੇ ਇਹ ਬਿੱਲ? ਮੰਗ ਇਹਨਾਂ ਤੋਂ ਕਾਹਦੀ ਕਰਨੀ ਹੈ?
ਚਲੋ
ਲਟੇਰੇ ਬੰਦਿਆਂ ਤੋਂ ਮੰਗ ਕਰੀ ਜਾਂਦੀ ਹੈ। ਤਾਂ ਅਗਲੀ ਵਾਰੀ ਇਹ ਲੋਕ ਖੜੇ ਹੋਣਗੇ, ਕੋਈ ਆਪਣੇ ਨਵੇਂ ਆਗੂ ਚੁਣ ਲੈਣਗੇ। ਇਹਨਾਂ ਤੋਂ ਮੰਗ ਕਾਹਦੀ ਕਰਨੀ ਹੈ ਜੀ? ਅਸੀਂ ਤਾਂ ਹੁਣ ਅੱਗੇ ਜਿਹੜੇ ਪੱਥਰ ਪੁੱਥਰ ਲਾਏ ਆ, ਉਹ ਤੋੜਨ ਦੀ ਗੱਲ ਕਰਾਂਗੇ, ਦੇਖਾਂਗੇ ਕਿੰਨਾ ਕੁ ਸੰਘਰਸ਼ ਹੋਰ ਲੜਿਆ ਜਾਂਦਾ।
ਧੰਨਵਾਦ। ਠੀਕ ਠੀਕ ਹੈ ਜੀ, ਧੰਨਵਾਦ।
ਤੁਸੀਂ ਦੋ ਚਾਰ ਮੁੰਡੇ ਨਾ ਤੁਸੀਂ ਨੀਚੇ ਵੀ ਜਾਇਆ, ਉਹਨਾਂ ਨੂੰ ਕਹਿ ਦੋਗਾ ਸਾਈਡ ਤੇ ਕਰ ਦਿਓ ਜੀ, ਪਿੱਛੇ ਕਾ ਡੀਐਸਪੀ ਸਾਹਿਬ ਨਾਲ ਗੱਲ ਰਿਕੁਐਸਟ ਕਰਿਓ, ਬੇਨਤੀ ਕਰੀ ਹੈ, ਬੇਨਤੀ ਕਰਨੀ ਹੈ।
ਇਹ ਨੀਚੇ ਨੀਚੇ ਲੱਗਿਆ ਬਾਈ ਜੀ, ਨੀਚੇ ਵੀ ਆ।
ਚਲੋ ਆਓ ਆਪਾਂ।